ਹਾਂਜੀ, ਸਵਾਗਤ ਕਰਦੀ ਹਾਂ ਤੁਹਾਡਾ ਫਿਰ ਤੋਂ ਆਪਣੇ ਬਲੌਗ ਦੇ ਵਿੱਚ। ਹੁਣ ਇਸ ਬਲੌਗ ਦੇ ਵਿੱਚ ਤੁਹਾਨੂੰ ਸ਼ੋਰੂਮ ਤੇ ਪਾਰਕ ਦਿਖਾਵਾਂਗੇ। ਆ ਗਹਿਣੇ, ਹਾਰ ਹਾਰ ਲੱਗੇ ਆ। ਉੱਨੀ ਸੌ ਸੱਤਰ ਤੇ ਉੱਨੀ ਸੌ ਅੱਸੀ ਦੇ ਵਿੱਚ ਰਾਈਨਹਾਰਡ ਸੋਇਫੈਟ crystal ਸਟੇਜ ਨੈਕਲੇਸਸ ਸਟੇਜ ਤੇ ਪਾਏ ਸੀ ਉਹਨਾਂ ਨੇ ਸਟੇਜ ਪਰਫਾਰਮੈਂਸ ਲਈ। ਆਹ ਡਰੈਸ ਲੱਗੀ ਆ, ਡੇਵਿਡ ਕੋਮਾ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਈ ਸੀ ਇਹ। ਇਹ ਦੋ ਹਜ਼ਾਰ ਸੱਤ ਦੇ ਵਿੱਚ ਪਾਈ ਸੀ। ਕਿੰਨੀ ਸੋਹਣੀ ਆ, ਬਹੁਤ ਸੋਹਣੀ ਆ। ਉੱਨੀ ਸੌ ਸੱਠ ਦੇ ਆਹ ਸਾਰੇ ਕਰੋਨਸ ਪਏ ਆ। ਪਰਸ ਉੱਨੀ ਸੌ ਉਣਾਨਵੇਂ, ਦੋ ਹਜ਼ਾਰ ਦਸ, ਦਾਨੀਅਲ swarovski ਪੈਰਿਸ ਹੈਂਡਬੈਗਸ। ਸਾਰੀ ਜੋ ਵੀ ਇੱਥੇ ਹੈਗਾ ਲਾਜਵਾਬ ਆ, ਬਹੁਤ ਜ਼ਿਆਦਾ ਸੋਹਣਾ ਆ, ਬਹੁਤ ਵਧੀਆ ਚੀਜ਼ਾਂ ਆ। ਆਹ swarovski ਦੇ ਸਟੈਚੂਜ਼ ਬੈਠੇ ਆ। ਬਲੈਕ ਹੈਟ ਦੋ ਹਜ਼ਾਰ ਸੱਤ ਦੀ, ਹੈਲਮਟ ਨਿਊਟੋਨ ਪੀਸਸ ਦੋ ਹਜ਼ਾਰ ਦੋ। ਹੁਣ ਅਸੀਂ ਅੰਦਰੋਂ ਸਾਰਾ ਕੁਝ ਦੇਖ ਕੇ ਆ ਗਏ ਆ। ਹੁਣ ਸਾਡੀਆਂ ਸ਼ਕਲਾਂ ਦਿਸੀਆਂ ਇੱਥੇ। ਲਾਈਟਾਂ ਕਿੰਨੀ ਸੋਹਣੀਆਂ, ਬੜੇ ਗੋਰੇ ਗੋਰੇ ਲੱਗਦੇ ਆ। ਇੱਥੇ ਸਾਰਾ ਕੁਝ ਦੱਸਿਆ ਆ। ਜਿਹੜਾ ਜਿਹੜੀ ਇਹ ਪਾਰਕ ਆ, ਉੱਨੀ ਸੌ ਪਚਾਨਵੇਂ ਦੇ ਵਿੱਚ ਬਣਾਈ ਸੀ ਤੇ ਉਸ ਤੋਂ ਬਾਅਦ ਨੰਬਰ ਦੋ, ਤਿੰਨ, ਚਾਰ ਤੋਂ ਲੈ ਕੇ ਸਾਰਾ ਕੁਛ ਨੰਬਰ ਚਾਲੀ ਤੱਕ ਸਾਰਾ ਇੱਥੇ ਡਾਟਾ ਲਿਖਿਆ ਹੋਇਆ ਆ ਕਿ ਕੀ ਕੀ ਆ।
ਕਿਹਨੇ ਕਿਹਨੇ ਕੀ ਕੀ ਕੰਮ ਕੀਤਾ ਇੱਥੇ, ਕਿਹਦੀਆਂ ਕਿਹਦੀਆਂ ਚੀਜ਼ਾਂ ਲੱਗੀਆਂ ਆ, ਕਿਹੜੇ ਕਿਹੜੇ ਸਾਲ ਦੇ ਵਿੱਚ ਇਹ ਬਣਾਏ ਆ। ਇੱਥੋਂ ਜੇ ਤੁਸੀਂ ਕੁਝ ਖਰੀਦਣਾ ਆ, ਫਿਰ ਤੁਸੀਂ ਇੱਥੋਂ ਕੁਝ ਖਰੀਦ ਸਕਦੇ ਆ। ਨੋਰਮਲ ਤਾਂ ਹਰ ਇੱਕ ਸ਼ਹਿਰ ਦੇ ਵਿੱਚ ਬਣੇ ਹੁੰਦੇ ਆ ਇਹ ਸਟੋਰਸ। ਆਹ ਵਾਲੇ ਜਿਹੜੇ ਆ ਨਵੇਂ ਆਏ ਆ। ਤੀਹ ਪਰਸੈਂਟ ਸੇਲ ਲੱਗੀ ਆ ਇੱਥੇ। ਘੜੀਆਂ। ਆਹ ਬਹੁਤ ਸੋਹਣੇ ਆ।
ਮੰਮਾ, ਓਕੇ।
ਹਾਂ, ਇਹ ਸੋਹਣੇ ਆ ਨਾ।
ਕੀ ਕਹਿੰਦੀ?
ਹਮ,
ਉਹ ਉਦਾਂ ਦਾ ਹੀ ਮੰਮਾ।
ਮੰਮਾ, ਤੁਹਾਡਾ ਵਰਗਾ ਇਨ ਡਬਲ।
ਮੈਂ ਇਦਾਂ ਦਾ ਪਾਇਆ, ਪਰ ਪਰ ਇਹ ਥੋੜਾ ਵੱਡਾ ਆ, ਮੈਂ ਛੋਟਾ ਪਾਇਆ। Swarovski ਫੈਨ।
Fan.
ਐਡਾ ਮੂੰਹ ਕੋਲ ਨੂੰ ਕਾਹਦੇ ਬਣਾਉਣੀ ਆ ਹਰਮਨ?
ਹਰਮਨ। ਦੇਖੀ।
Sowas habe ich auch gekauft.
ਮੰਮਾ, sowas gibt's nicht in München, gell?
Ja, das ist aber schön, ja, ਬਹੁਤ ਸੋਹਣੇ ਆ। Aber doch, das sowas gibt schon.
ਮੈਂ ਕਦੋਂ ਦੇਖਿਆ ਨਹੀਂ।
ਐਦਾਂ ਦੇ ਉਹ ਤਾਂ ਹੈਗੇ ਆ ਬਹੁਤੇ ਨਹੀਂ।
ਇਹ ਕਿੰਨੇ ਸੋਹਣੇ ਆ ਮੰਮੀ।
ਹਾਂ, ਐਦਾਂ ਦਾ ਵੀ ਆਹ ਸੋਹਣੇ ਆ। ਹਾਂ, ਐਦਾਂ ਦਾ ਤਾਂ ਮੇਰੇ ਕੋਲ ਹੈਗਾ ਸੀ, ਯਾਦ ਆ ਤੈਨੂੰ?
Wo ist das?
ਹੁਣ ਇੱਥੇ ਲਿਖਣ ਲੱਗੇ ਆ ਤੇ ਆਪਣੇ ਆਪਣੇ ਨਾਮ ਕਿ ਅਸੀਂ ਆਏ ਆ ਇੱਥੇ, ਹਾਜ਼ਰੀਆਂ ਲਾਓ ਸਾਰੇ
China.
ਮੈਂ ਬੋਲ ਨਹੀਂ ਸਕਦਾ ਤੂੰ ਕੀ ਲਿਖਿਆ।
ਜਾਣੇ, ਸਾਰੇ ਜਾਣੇ ਹਾਜ਼ਰੀਆਂ ਲਗਵਾਓ ਇੱਥੇ ਕਿ ਅਸੀਂ ਇੱਥੇ ਆਏ ਸੀ।
ਅੰਮੂ ਨਾ ਅੰਮੂ ਨਾਮ ਬੋਲੀ punjabi ਚ। ਚਲੋ ਮੈਂ ਲਿਖਦਾ ਕੁਛ।
ਹੁਣ ਸ਼ਾਇਰ ਸਾਹਿਬ ਲਿਖਣਗੇ ਕੁਛ।
ਬੋਲ ਕੇ ਦੱਸਿਓ ਕੀ ਲਿਖਿਆ।
ਨਹੀਂ, ਕੌਣ ਆ ਜਸਮ?
ਮੈਂ।
ਯਸਮੀਨ। ਆ ਸਾਰੇ ਡਿਜ਼ਨੀ ਦੇ ਸ਼ੋ ਪੀਸਸ ਲੱਗੇ ਆ ਤੇ ਇਹ ਵੀ ਨਿਊ ਆ, ਨਵੇਂ ਆਏ ਆ।
ਬਾਂਬੀ।
ਹਰ ਪਾਸੇ ਚਮਕ ਆ, ਹਰ ਪਾਸੇ ਚਮਕ crystal. ਹੁਣ ਚੱਲੇ ਆ ਜੀ ਅਸੀਂ ਕ੍ਰਿਸਟਲ ਕਲਾਊਡ ਪਾਰਕ ਦੇ ਵਿੱਚ। ਉੱਤੇ ਕਲਾਊਡਸ ਬਣੇ ਹੋਏ ਆ ਤੇ ਥੱਲੇ ਜਿਹੜਾ mirror ਪੂਲ ਬਣਿਆ ਹੋਇਆ ਆ। ਪੂਲ ਇੱਦਾਂ ਦਾ ਬਣਿਆ ਹੋਇਆ ਜਿਹਦੇ ਵਿੱਚ ਸਾਨੂੰ ਇੱਦਾਂ ਲੱਗਦਾ ਹੈ ਕਿ ਅਮ, ਸਾਰੇ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਆ। ਹੁਣ ਅਸੀਂ ਬਾਹਰ ਪਾਰਕ ਵਿੱਚ ਆ ਗਏ ਆ ਤੇ ਇੱਥੋਂ ਦੇ ਨਜ਼ਾਰੇ ਬਹੁਤ ਹੀ ਸੋਹਣੇ ਆ। ਠੰਡੀ ਠੰਡੀ ਹਵਾ ਚੱਲਦੀ ਆ। ਇੱਥੇ ਬੈਠ ਕੇ ਜੀ ਹੁਣ ਅਸੀਂ ਥੋੜ੍ਹਾ ਜਿਹਾ ਫੋਟੋ ਸ਼ੂਟ ਕਰਾਂਗੇ, ਥੋੜ੍ਹੀਆਂ ਜਿਹੀਆਂ ਰੀਲਸ ਬਣਾਵਾਂਗੇ ਤੇ ਫਿਰ ਅਸੀਂ ਅੱਗੇ ਚੱਲਾਂਗੇ। ਇਹ ਜਿਹੜੇ ਕਲਾਊਡਸ ਆ, ਜਿਹੜੇ ਕਿ ਬੱਦਲ ਬੱਦਲਾਂ ਵਾਂਗੂ ਬਣਾਏ ਹੋਏ ਆ ਇਹਨਾਂ ਨੇ, ਤੇ ਇਹਦੇ ਵਿੱਚ ਜਿਹੜੇ crystal ਆ ਉਹ ਚਮਕਦੇ ਆ ਤਾਰਿਆਂ ਵਾਂਗੂ, ਧੁੱਪ ਨਾਲ ਬਹੁਤ ਜ਼ਿਆਦਾ ਚਮਕਦੇ ਆ ਤੇ ਸੋਹਣੇ ਬਹੁਤ ਲੱਗਦੇ ਆ।
ਥੱਲੇ ਯਾਰ ਮੇਰਾ ਵੀ ਸਾਹ ਫਰਕ ਉਹਦੇ ਨਹੀਂ ਤਿੰਨ ਚੀਜ਼ਾਂ ਦੇਖਦੀ ਹੈ।
ਇਹਨੂੰ ਕਹਿੰਦੇ ਆ ਸਵਰਗ। ਇੱਥੇ ਯੁੱਧ ਸਟਾਰਟ ਹੋ ਗਿਆ, ਇੱਕ ਦੂਜੇ ਨੂੰ ਕੁੱਟਣਾ ਸਟਾਰਟ ਕਰ ਦਿੱਤਾ ਇਹਨਾਂ ਨੇ।
ਅਕਸ਼ੇ ਕੁਮਾਰ ਜਾਂ ਸਲਮਾਨ ਖਾਨ?
ਨਹੀਂ, ਮੈਂ ਕੋਈ ਨਹੀਂ ਹੈਗਾ।
ਐ ਅਕਸ਼ੇ ਕੁਮਾਰ ਬਣਿਆ ਅੱਜ ਤਾਂ।
ਨਹੀਂ ਨਹੀਂ, ਕੁਛ ਨਹੀਂ ਬਣਿਆ ਮੈਂ।
Bro, er ist alles außer Akshay.
ਅਕਸ਼ੇ Kumar ਬਣਿਆ ਅੱਜ ਤਾਂ।
Akshay Akshay Kumar ਨਹੀਂ ਲੱਗਦਾ।
ਹਾਂ, ਅਕਸ਼ੇ ਕੁਮਾਰ ਦੀ ਇੱਥੇ ਹੋਈ ਸੀ ਕੋਈ ਫਿਲਮ ਦੀ ਸ਼ੂਟਿੰਗ?
ਇੱਥੇ ਅਕਸ਼ੇ ਕੁਮਾਰ ਦੀ ਕੋਈ ਫਿਲਮ ਦੀ ਸ਼ੂਟਿੰਗ ਨਹੀਂ, ਇੱਥੇ ਸਲਮਾਨ ਖਾਨ ਦੀ ਫਿਲਮ ਦੀ ਸ਼ੂਟਿੰਗ ਹੋਈ ਆ।
ਇੱਥੇ ਹਰਪ੍ਰੀਤ ਸਿੰਘ ਜੀ ਹੁਣ ਹੀਰੋ ਦੀ ਫੀਲਿੰਗ ਲੈਂਦੇ ਹੋਏ।
ਹਮ ਉਹ ਵਾਲੀ ਬੱਸ 'ਤੇ ਜਾਣਾ ਆਪਾਂ।
ਅਮੂ ਪਾਣੀ 'ਚ ਵੜ ਕੇ ਦੇਖ ਲੈ ਲੋਕ, ਦੁਨੀਆ ਬਣ ਜਾ ਤੂੰ ਵੀ ਪਾਣੀ 'ਚ। ਇਹ ਤਾਂ ਲੱਗਦਾ ਜਦੋਂ ਪਾਣੀ ਦੇ ਵਿੱਚ ਵੜ ਗਏ ਹੁੰਦੇ, ਪਰ ਇੱਥੇ ਰਸਤਾ ਬਣਾਇਆ ਹੋਇਆ ਇਹਨਾਂ ਨੇ। ਇਸ ਪੂਲ ਨੂੰ ਕਹਿੰਦੇ ਆ ਜੀ mirrorpool.
ਫਿਰ
ਕੁਛ ਨਹੀਂ ਟਿਕਦਾ, ਉਹ ਐਡਾ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਹੈ ਥੱਲੇ ਉਹਦੇ ਕੀ ਲੱਗਿਆ।
ਮੰਮਾ ਨੂੰ ਸਵਿਮਿੰਗ ਨਹੀਂ ਆਉਂਦੀ। ਮੈਂ ਕਿਹਾ ਡਿੱਗ ਗਿਆ ਵਿੱਚ। ਮੰਮਾ ਨੂੰ ਸਵਿਮਿੰਗ ਨਹੀਂ ਆਉਂਦੀ। ਮੰਮਾ ਵੈਸੇ ਵੀ ਕਰਬਾ।
ਹਮ ਬਿੱਤੇ ਮੈਂ ਹੁਣ ਰੋਨੀ ਨੂੰ ਕਹਿਣਾ ਤੈਨੂੰ punjabi ਸਿਖਾਇਆ ਕਰ ਜਾਂ ਤੈਨੂੰ ਹਮ ਗੋ
ਹਾਂ,
ਨਾਰਮਲ ਸਿੱਧੀ ਖੜੀ ਰਹਿ।
ਹੋਰ ਘੁਮਾ, ਹੋਰ ਘੁਮਾ ਦੇ। ਮੇਰਾ ਦਿਲ ਕੱਢਣਾ। ਹੁਣ ਦੇਖਾਂਗੇ ਜੀ ਆ ਜਿਹੜੀ ਬੱਸ ਖੜੀ ਆ, ਇਹਦੀ ਸਵਾਰੀ ਕਰਾਂਗੇ। ਉਹ ਜਿਹੜੀ ਬੱਸ ਖੜੀ ਆ, ਕੱਦੂ ਜਿਹਾ ਹੀ ਆ।
ਉਹ ਚਲਾ ਮੈਂ ਕਿੱਥੇ ਕਿੱਥੇ ਚੱਲੀ?
ਫਿਰ ਲਾਈਕ ਦੇਖਣਾ ਹੈ ਨਾ।
ਨਹੀਂ।
ਇੱਥੇ ਕਰਾਂਗੇ ਜੀ ਹੁਣ ਇੱਕ ਰੀਲ ਸ਼ੂਟ। ਇਹ ਵਾਲੀ ਰੀਲ ਤੁਸੀਂ ਟਿਕਟੌਕ ਤੇ ਬਹੁਤ ਪਸੰਦ ਕੀਤੀ ਆ। ਇਹ ਜੀ ਬਿਹਾਈਂਡ ਦੇ ਸੀਨਸ ਆ। ਇੱਥੇ ਇੰਡੀਅਨ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ। ਇੰਡੀਅਨ ਪਹਿਲਾਂ ਵੀ ਬਹੁਤ ਜ਼ਿਆਦਾ ਆਏ ਆ, ਹੁਣ ਵੀ ਆ। ਇੰਡੀਅਨਸ ਦਾ ਸਾਰਾ ਗਰੁੱਪ ਆ।
ਮੈਨੂੰ ਲੱਗਦਾ ਸਾਰੇ ਫਿਲਮਾਂ ਦੇਖ ਕੇ ਇੱਥੇ ਦੇਖਣ ਆਉਂਦੇ ਆ ਕਿ ਕੀ ਆ। ਆਹ ਬਹੁਤ ਸੋਹਣਾ ਆ ਓਏ, ਕਿੰਨਾ ਸੋਹਣਾ ਆ।
ਇਸ ਤੋਂ ਮਿਊਂਚ ਨਹੀਂ ਜਾਂਦੇ ਹਾਂ ਜਿੱਧਰ ਦਾ ਜੇ ਰਸਤੇ ਚ ਆ ਗਈ ਉੱਥੇ ਖਿਲਾਰ ਲਾਂਗੇ ਕੋਈ ਨੀ। ਜੇ ਰਸਤੇ ਚ ਖਾਲੀ ਹੈਗੀ ਆ ਮਿੰਟ ਦੂਸਰੇ ਰਾਈਟ ਤੇ ਜਿੱਧਰ ਨੂੰ ਆਈ ਆਫ
ਅਸੀਂ ਹੁਣ ਕਿਸੇ ਪਿੰਡ ਵਿੱਚ ਰੁਕੇ ਆ ਨਾਲ ਹੀ। ਕਿਹੜਾ ਪਿੰਡ ਆ ਇਹ? ਸ਼ਵਾਸ ਆ ਨਾ, ਸ਼ਵਾਸ ਪਿੰਡ ਦੇ ਵਿੱਚ। ਤੇ ਪਿੰਡ ਬਹੁਤ ਸੋਹਣੇ ਆ ਇੱਥੇ ਦੇ ਦੇਖਣ ਵਾਲੇ। ਅਸੀਂ ਦੇਖਣ ਨੂੰ ਖੜੇ ਸੀਗੇ ਕਿ ਇੱਥੋਂ ਇੱਕ ਨਦੀ ਵਹਿੰਦੀ ਆ, ਉਹਦੇ ਕਰਕੇ ਰੁਕੇ ਸੀ, ਪਰ ਹੁਣ ਸਾਨੂੰ ਉੱਧਰ ਅਸੀਂ ਗਲਤ ਪਾਸੇ ਪੈ ਗਏ ਆ। ਉੱਥੋਂ ਕਰੀ ਨਾ, ਹਲੇ ਇੱਥੇ ਰਹਿੰਦੇ।
Deutschland.
ਹਾਂ ਦੇਖੋ ਜੀ, ਅਸੀਂ ਹੁਣ ਗ੍ਰੈਂਸੇ ਤੇ ਆ ਤੇ ਡੋਚਲੈਂਡ
Wir sind jetzt in Deutschland.
ਆਪਾਂ ਰੈਕਸ ਜਾਣਾ, ਰੈਕਸ ਜਾਣਾ ਆਪਾਂ।
ਚ ਐਂਟਰ ਹੋਣ ਲੱਗੇ ਹਾਂ ਅਸੀਂ ਹੁਣ Austria ਤੋਂ ਆਉਂਦੇ ਹੋਏ ਵਾਪਸੀ ਦਾ ਟਾਈਮ।
Wir müssen rechts fahren. ਇੱਥੇ ਆ ਗਏ ਅਸੀਂ, ਬਾਰਡਰ ਤੇ ਆ ਗਏ ਹੁਣ। ਇੱਥੇ ਆ ਦੇਖੋ, ਆ ਸ਼ੁਰੂ ਹੋ ਗਿਆ।
ਹਾਂ ਸ਼ੁਰੂ ਹੋ ਗਿਆ ਜੀ deuzschland, ਫਰਾਈਸਟਾਟ bayern। ਲਓ ਜੀ, ਜਰਮਨ ਚ ਫੇਰ ਦੁਬਾਰਾ ਐਂਟਰ ਹੋ ਗਿਆ ਹੁਣ ਤੇ ਆਹ ਬੋਰਡ ਵੀ ਅੱਗੇ ਆ ਗਿਆ ਲੱਗਾ, ਦੇਖ ਲਓ ਜੀ। ਚਲੋ ਠੀਕ ਆ ਜੀ, ਫਿਰ ਮਿਲਦੇ ਹਾਂ।
ਨੈਕਸਟ ਬਲੌਗ 'ਚ ਮਿਲਾਂਗੇ ਅੱਗੇ ਫਿਰ। ਹੁਣ ਦੱਸਿਓ ਕਿ ਬਲੌਗ ਕਿੱਦਾਂ ਦਾ ਲੱਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਵਾਹਿਗੁਰੂ ਭਲੀ ਕਰੇ।